ਆ ਸਾਰੇ ਨਾ ਹੁਣ ਰਨਿੰਗ ਕਰਕੇ ਡਿੱਗਦੇ ਡਿੱਗਦੇ ਆਉਂਦੇ ਆ। ਆ ਦੇਖੋ, ਉਹ ਉੱਥੇ ਬਹਿ ਜਾਓ ਦੋ ਮਿੰਟ, ਫੇਰ ਤੁਹਾਡਾ ਚੱਕਰ ਇੱਕ ਹੋਰ ਲਵਾਉਣਾ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਗੈਰੀ ਸੰਧੂ ਕਿੱਦਾਂ?
ਭਾਈ ਠੀਕ ਆ।
ਸਲਾਬ ਗਿਆ?
ਨਹੀਂ ਨਹੀਂ।
ਸੁਮਿਤ ਕਿੱਦਾਂ?
ਭਾਈ ਠੀਕ ਆ।
ਤੂੰ ਕਿੱਦਾਂ ਸ਼ੇਰ ਸਿੰਘ? ਤੈਨੂੰ ਪੁੱਤ ਕੀ ਗੱਲ ਹੋ ਗਈ? ਬੜਾ ਸੈਡ ਜਿਹਾ ਹੋ ਗਿਆ, ਦੌੜ ਲਾ ਕੇ ਬੱਸ ਹੋ ਗਈ।
ਭਾਜੀ।
ਆਹ ਬਰਗਰ ਖਾਣਾ ਆ ਗਿਆ ਸਾਡਾ, ਬਰਗਰ ਖਾਣਾ।
ਆ ਬਰਗਰ ਬਹੁਤ ਖਾਂਦਾ, ਬਰਗਰ ਵਰਗਾ ਹੋਇਆ।
ਆਉਂਦੇ ਪਏ ਦੌੜ ਦੌੜ ਕੇ ਸਾਰੇ।
ਭਾਜੀ ਬੱਕਰੀ ਝਾੜ ਗਈ।
ਬੰਸ਼ਿਕਾ ਡਿੱਗ ਡਿੱਗ ਕੇ ਆਉਂਦੀ। ਬੰਸ਼ਿਕਾ, ਕੀ ਗੱਲ ਹੋ ਗਈ?
ਭਾਜੀ, ਉਹ ਜਿਹੜੇ ਮੁੰਡਿਆਂ ਨੇ ਬਰਗਰ ਬਹੁਤ ਖਾਂਦਾ।
ਚੱਲ ਚੱਲ ਚੱਲ, ਜਿਹੜਾ ਚੱਕਰ ਲਾ ਸਕਦਾ ਪੁੱਤ।
ਭਾਈ।
ਉਹ ਪਿੱਛੇ ਆਉਂਦੇ ਆ ਤੇ ਕੁਛ ਉਹ ਤੁਰ ਕੇ ਆਉਂਦੇ ਆ ਉਹਦੇ। ਉਹ ਦੌੜੇ ਹੁਣ ਦੇਖ ਕੇ।
ਕੱਦੂ ਸਾਗਰ
ਆ ਆ ਬੰਦਾ ਫੋਸੜੀ ਆ ਤੇ ਸਭ ਤੋਂ ਫੋਸੜ ਕੁਛ ਨਹੀਂ ਹੁੰਦਾ।
ਆ ਦੂਜਾ।
ਆ ਸਹਿਜ ਆ ਦੌੜ ਕੇ ਆਉਂਦੀ ਆ, ਸ਼ਾਬਾਸ਼ ਸ਼ਾਬਾਸ਼। ਸਹਿਜ ਦੀ ਸਪੀਡ ਦੇਖੋ। ਸਹਿਜ ਇੱਧਰ ਦੇਖੀਦਾ। ਹਾਂ, ਲੈ ਲਓ ਪੁੱਤ, ਲੈ ਲਓ। ਸਹਿਜ ਲੈ ਲੈ, ਬੰਦ ਤੈਨੂੰ ਵੀ ਤੇਰੇ। ਸਹਿਜ, ਸਹਿਜ ਕਿੱਦਾਂ? ਇੱਧਰ ਦੇਖ ਸਹਿਜ, ਇੱਧਰ। ਚੱਪਲ ਕਿੱਦੀ ਲੈ ਕੇ ਆਇਆ?
ਮੇਰੀ ਲੱਗੇ।
ਸਹਿਜ ਇੱਧਰ ਦੇਖ, ਦੌੜ ਕੇ ਆਇਆ ਤੂੰ? ਕਿੰਨਾ ਦੌੜਿਆ?
ਭਾਜੀ ਪਹਿਲਾ ਆਇਆ।
ਕਿੰਨੀ ਤੇਜ਼ ਦੌੜਿਆ ਤੂੰ ਅੱਜ? ਹਾਂ, ਤੇਜ਼ ਦੌੜ ਗਿਆ।
ਇੱਕ ਜੋ।
ਬੜੀ ਦੌੜ ਸਹਿਜ ਤੇਰੀ ਹੋ ਗਈ ਹੁਣ ਤਾਂ। ਰੋਜ਼ ਆਇਆ ਕਰਨਾ। ਅੱਛਾ, ਛੁੱਟੀ ਬਹੁਤ ਮਾਰਦੀ ਤੂੰ।
ਭਾਈ ਅੱਠ ਆ ਪੂਰੀ।
ਅੱਠ।